ਦੋਸਤੋ, ਜਿਹੜਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਜੀ, ਅਨਾਰ, ਨਾਸ਼ਪਤੀ, ਆਲੂ ਬੁਖਾਰਾ, ਅੰਜੀਰ ਅਤੇ ਇਸ ਤੋਂ ਇਲਾਵਾ ਸੇਬ ਅਤੇ ਜਿਹੜਾ ਆੜੂ, ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਅਤੇ ਜਿਹੜੇ ਤੁਸੀਂ ਇਹ ਬੂਟੇ ਦੇਖ ਰਹੇ ਹੋਵੋਗੇ, ਇਹ ਸਾਰੇ ਬੂਟੇ ਜਿਹੜੇ ਇਹਨਾਂ ਦੀਆਂ ਕਿਸਮਾਂ ਦੇ ਹੈਗੇ ਨੇਗੇ। ਇਹਦੇ 'ਚ ਆਪਣੇ ਕੋਲੇ ਅਨਾਰ ਦੇ ਵਿੱਚ ਦੋ ਕਿਸਮਾਂ ਨੇਗੀਆਂ, ਇੱਕ ਜਿਹੜੀ ਮਰਦੁੱਲਾ ਗੀ ਅਤੇ ਉਸ ਤੋਂ ਇਲਾਵਾ ਜਿਹੜੀ ਦੂਸਰੀ ਆਪਣੇ ਕੋਲੇ ਭਗਵਾਂ ਗੀ। ਅਤੇ ਉਸ ਤੋਂ ਬਾਅਦ ਆ ਗਈ ਨਾਸ਼ਪਤੀ। ਨਾਸ਼ਪਤੀ ਦੇ ਵਿੱਚ ਆਪਣੇ ਕੋਲੇ ਪੰਜਾਬ ਨਾਖ ਕਿਸਮ ਹੈਗੀ ਹੈਗੀ ਅਤੇ ਅੰਜੀਰ ਦੇ ਵਿੱਚ ਬਰਾਊਨ ਟਰਕੀ ਹੈਗੀ ਹੈਗੀ। ਹੁਣ ਤੁਹਾਨੂੰ ਜਿਹੜੀ ਜ਼ਰੂਰੀ ਬੇਨਤੀ ਇਹ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਵੀਡੀਓ ਨੂੰ ਆਖਰ ਤੱਕ ਦੇਖਿਓ, ਜਿਹੜਾ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਹੁਣ ਇਸ ਸਮੇਂ ਲੱਗਣ ਵਾਲੇ ਬੂਟਿਆਂ ਸੰਬੰਧੀ ਦੇਵਾਂਗੇ। ਗੱਲ ਕਰ ਲਈਏ ਜੀ, ਆਪਣੇ ਕੋਲ ਸੇਬ ਦੇ ਵਿੱਚ ਤਿੰਨ ਕਿਸਮਾਂ ਪਹੁੰਚੀਆਂ ਹੋਈਆਂ ਨੇਗੀਆਂ। ਉਹਦੇ 'ਚ ਆਪਣੇ ਕੋਲ ਡੋਰਸੈਟ, ਹਰਮਨ 99 ਅਤੇ ਜਿਹੜੀ ਕਹਿ ਲਈਏ ਅੰਨਾ ਕਿਸਮ ਹੈਗੀ, ਇਹ ਆਪਣੇ ਕੋਲ ਇਸ ਸਮੇਂ ਫਾਰਮ ਦੇ ਉੱਪਰ ਮੌਜੂਦ ਹੈਗੀ। ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ ਤੁਸੀਂ ਜਿਹੜਾ ਮੈਸੇਜ ਛੱਡ ਸਕਦੇ ਹੋਗੇ, ਉੱਥੇ ਤੁਹਾਨੂੰ ਜਿਹੜੀ ਬੂਟਿਆਂ ਦੀ ਰੇਟ ਲਿਸਟ ਵੀ ਮਿਲ ਜਾਊਗੀ ਅਤੇ ਜਿਹੜੀ ਵੱਖੋ ਵੱਖਰੇ ਬੂਟੇ ਤੁਸੀਂ ਖਰੀਦਣ ਲਈ ਸਾਡੇ ਫਾਰਮ 'ਤੇ ਵੀ ਪਹੁੰਚ ਸਕਦੇ ਹੋਗੇ। ਫਾਰਮ ਦਾ ਪਤਾ ਜਿਹੜਾ ਹੈਗਾ ਪਿੰਡ ਕੁੱਤੀਵਾਲ ਖੁਰਦ, ਜਿਹੜਾ ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ, ਬਠਿੰਡਾ ਮਾਨਸਾ ਰੋਡ ਦੇ ਉੱਪਰ ਜਿਹੜਾ 3-4 ਕਿਲੋਮੀਟਰ ਜਿਹੜਾ ਪਿੱਛੇ ਹਟਵਾਂ ਸਾਡਾ ਪਿੰਡ ਹੈਗਾ। ਤੁਸੀਂ ਰਾਮਪੁਰਾ ਰੋਡ ਆ ਜਿਹੜਾ ਮੌੜ ਰਾਮਪੁਰਾ ਰੋਡ, ਉੱਥੋਂ ਵੀ ਆ ਸਕਦੇ ਹੋਗੇ ਅਤੇ ਜਿਹੜੀ ਸਾਡੇ ਗੂਗਲ ਦੇ ਉੱਪਰ ਤੁਸੀਂ ਲੋਕੇਸ਼ਨ ਭਰ ਕੇ ਵੀ ਸਾਡੇ ਫਾਰਮ ਦੇ ਉੱਪਰ ਪਹੁੰਚ ਸਕਦੇ ਹੋ ਜੀ। ਸਾਰੀਆਂ ਕਿਸਮਾਂ ਜਿਹੜੀਆਂ ਗਰੰਟੀਸ਼ੁਦਾ ਹੋਣਗੀਆਂ। ਬੂਟਿਆਂ ਨੂੰ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਲਾਉਣ ਦਾ ਤਰੀਕਾ ਕੀ ਰਹੂਗਾ? ਟੋਆ ਕਰਨਾ ਤੁਸੀਂ ਜਿਹੜਾ 3 ਤੋਂ 4 ਫੁੱਟ ਡੂੰਘਾ, ਉਦੋਂ ਬਾਅਦ ਖਾਦ ਮਿਲਾ ਕੇ ਭਰ ਦੇਣਾ ਟੋਏ ਨੂੰ ਅਤੇ ਉੱਪਰ ਜਿਹੜੀ ਜੜ ਦੱਬ ਕੇ ਅਤੇ ਉੱਪਰ ਜਿਹੜੀ ਮਿੱਟੀ ਨਾਲ ਉਹਨੂੰ ਚੰਗੀ ਤਰ੍ਹਾਂ ਜਿਹੜਾ ਪ੍ਰੈਸ ਕਰ ਦੇਣਾ ਗਾ। ਉਸ ਤੋਂ ਬਾਅਦ ਜਿਹੜਾ ਰੱਜਵਾਂ ਪਾਣੀ ਬੂਟਿਆਂ ਨੂੰ ਦੇਣਾ ਗਾ ਤੁਸੀਂ। ਪਾਣੀ ਜਿਹੜਾ ਇਸ ਸਮੇਂ ਕਾਫੀ ਜਿਹੜੀ ਮਹੱਤਤਾ ਰੱਖਦਾ ਗਾ, ਕਿਉਂਕਿ ਜੇਕਰ ਪੂਰਾ ਪਾਣੀ ਦੇਵਾਂਗੇ ਅਤੇ ਬੂਟਿਆਂ ਨੂੰ ਜਿਹੜਾ ਡੋਰਮੈਂਟ ਸਟੇਜ ਦੇ ਵਿੱਚ ਪਾਣੀ ਇੱਕ ਵਾਰ ਖਿੱਚਣਾ ਹੁੰਦਾ ਗਾ ਅਤੇ ਉਦੋਂ ਬਾਅਦ ਚੰਗੀਆਂ ਵੱਢਾਂ ਬਣਾ ਕੇ ਉਹਦੇ ਤੋਂ ਗਰੋਥ ਸਟਾਰਟ ਕਰਨੀ ਹੁੰਦੀ ਹੈਗੀ। ਬਿਨਾਂ ਥੈਲੀ ਦੇ ਇਹ ਬੂਟੇ ਲੱਗਦੇ ਨੇ ਇਸ ਸਮੇਂ ਅਤੇ ਜਿਹੜੇ ਤੁਸੀਂ ਇਹਨਾਂ ਨੂੰ ਲਾਉਣ ਤੋਂ ਬਾਅਦ 15 ਫਰਵਰੀ ਦੇ ਕਰੀਬ, 10 ਤੋਂ 15 ਫਰਵਰੀ ਦੇ ਕਰੀਬ ਜਿਹੜੀ ਇਹਨਾਂ 'ਤੇ ਫੋਟ ਆਉਣੀ ਸ਼ੁਰੂ ਹੋ ਜਾਂਦੀ ਹੈਗੀ। ਲਾਉਣ ਸਮੇਂ ਜਿਹੜੀ ਮੁੱਖ ਧਿਆਨ ਰੱਖਣ ਯੋਗ ਗੱਲ ਹੈਗੀ ਕਿ ਬੂਟੇ ਨੂੰ ਲਾਉਣ ਤੋਂ ਬਾਅਦ ਤੁਸੀਂ ਕੱਟ ਦੇਣਾ ਗਾ। ਵੈਸੇ ਤਾਂ ਅਸੀਂ ਥੋੜ੍ਹੇ ਥੋੜ੍ਹੇ ਕੱਟ ਸਾਰੇ ਬੂਟਿਆਂ 'ਤੇ ਮਾਰ ਦਿੱਤੇ ਨੇਗੇ, ਪਰ ਫਿਰ ਵੀ ਤੁਸੀਂ ਥੋੜ੍ਹਾ ਬਹੁਤਾ ਇਹਨੂੰ ਕੱਟੋਗੇ ਤਾਂ ਉਹਦਾ ਫਾਇਦਾ ਇਹ ਹੋਊਗਾ, ਜਿਹੜੀਆਂ ਸਾਈਡਾਂ ਵਾਲੀਆਂ ਟਾਹਣੀਆਂ ਹੁੰਦੀਆਂ ਗੀਆਂ ਉਹ ਬਾਹਰ ਨੂੰ ਗਰੋਥ ਕਰਦੀਆਂ ਨੇ ਅਤੇ ਬੂਟਾ ਚੰਗਾ ਫਲਾਪ ਬਣਾਉਂਦਾ ਗਾ। ਚੰਗਾ ਫਲਾਪ ਬਣਨ ਦੇ ਨਾਲ ਕੀ ਹੁੰਦਾ ਗਾ ਕਿ ਜਿਹੜੀਆਂ ਜਿੰਨੀਆਂ ਜ਼ਿਆਦਾ ਟਾਹਣੀਆਂ ਹੋਣਗੀਆਂ ਜਾਂ ਜਿੰਨਾ ਪਾਸੇ ਨੂੰ ਫੈਲੂਗਾ ਬੂਟਾ, ਉਨੀ ਹਵਾ ਅਤੇ ਜਿਹੜਾ ਧੁੱਪ ਦਾ ਆਦਾਨ ਪ੍ਰਦਾਨ ਚੰਗਾ ਹੁੰਦਾ ਅਤੇ ਚੰਗਾ ਫਲ ਫੁੱਲ ਜਿਹੜਾ ਬੂਟੇ ਦੇ ਉੱਪਰ ਆਪਾਂ ਨੂੰ ਮਿਲਦਾ ਹੈਗਾ ਜੀ। ਇਹਨਾਂ ਬੂਟਿਆਂ ਨੂੰ ਲੈਣ ਲਈ ਤੁਸੀਂ ਜਿਹੜਾ ਤੁਹਾਨੂੰ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋਗੇ। ਅਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਫੁਲਾਵ ਦੇ ਵਿੱਚ ਲਈ ਜਿਹੜੀਆਂ ਆਪਾਂ ਮੁੱਖ ਚੀਜ਼ਾਂ ਕਰਨੀਆਂ, ਉਹ ਇਹ ਹੈ ਕਿ ਜਿਹੜੀ ਆਪਾਂ ਲਾਉਣ ਵੇਲੇ ਜਿਹੜੀ ਖਾਦ ਹੈਗੀ, ਉਹ ਬੂਟੇ ਨੂੰ ਥੋੜ੍ਹੀ ਜਿਹੀ ਹੁਣੀ ਦੇ ਦੇਣੀ ਹੈ, ਕਿਉਂਕਿ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ ਖਾਦ ਦੇਣ ਦਾ। ਅਤੇ ਜਿਹੜੀ ਕਿਸਮਾਂ ਦੀ ਗੱਲ ਹੈਗੀ, ਉਹ ਆੜੂ ਦੇ ਵਿੱਚ ਸ਼ਾਨੇ ਪੰਜਾਬ ਕਿਸਮ ਤੁਹਾਨੂੰ ਮਿਲ ਜੂਗੀ। ਸੇਬ ਦੇ ਵਿੱਚ ਆਪਾਂ ਗੱਲ ਕਰ ਚੁੱਕੇ ਹਾਂ। ਜਿਹੜੇ ਆਲੂ ਬੁਖਾਰੇ ਦੇ ਦੋ ਬੂਟੇ ਲੱਗਣੇ ਹੈਗੇ, ਉਹਦੇ 'ਚ ਕਾਲਾ ਅੰਮ੍ਰਿਤਸਰੀ ਅਤੇ ਸਤਲੁਜ ਪਰਪਲ, ਕਿਉਂਕਿ ਇੱਕ ਦੂਜੇ ਦੇ ਨਾਲ ਜਿਹੜੀ ਇਹਨਾਂ ਦੀ ਪੋਲੀਨੇਸ਼ਨ ਹੋਣੀ ਹੁੰਦੀ ਹੈ ਅਤੇ ਉਹਦੇ ਨਾਲ ਹੀ ਜਿਹੜੇ ਬੂਟੇ ਚੰਗਾ ਫਲ ਦਿੰਦੇ ਨੇਗੇ ਜੀ। ਇਸ ਤੋਂ ਇਲਾਵਾ ਬਦਾਮ ਦੇ ਵਿੱਚ ਆਪਣੇ ਕੋਲ ਕੈਲੀਫੋਰਨੀਆ ਕਿਸਮ ਮਿਲ ਜੂਗੀ ਤੁਹਾਨੂੰ, ਅੰਜੀਰ ਦੇ ਵਿੱਚ ਬਰਾਊਨ ਟਰਕੀ ਅਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਜਿਹੜਾ ਨਾਸ਼ਪਤੀ ਦੇ ਵਿੱਚ ਪੰਜਾਬ ਨਾਖ। ਇਹ ਸਾਰੀਆਂ ਕਿਸਮਾਂ ਜਿਹੜੀਆਂ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਬਿਲਕੁਲ ਢੁਕਵੀਆਂ ਨੇਗੀਆਂ ਅਤੇ ਇਹਨਾਂ 'ਤੇ ਜਿਹੜੇ ਸਫਲ ਤਜਰਬੇ ਹੋ ਚੁੱਕੇ ਨੇਗੇ। ਇਹਨਾਂ ਦਾ ਵਧੀਆ ਫਲ ਆਪਣੇ ਕੋਲ ਫਾਰਮ ਦੇ ਉੱਪਰ ਵੀ ਆਉਂਦਾ ਗਾ ਅਤੇ ਆਪਾਂ ਕਾਫੀ ਜਗ੍ਹਾ 'ਤੇ ਹੋਰ ਵੀ ਦੇਖ ਚੁੱਕੇ ਹਾਂ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਵੀ ਇਹਨਾਂ ਕਿਸਮਾਂ ਦੀ ਹੀ ਸਿਫਾਰਸ਼ ਕੀਤੀ ਜਾਂਦੀ ਹੈ ਜੀ। ਅਤੇ ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਤੁਹਾਨੂੰ ਦਿੱਤੀ ਹੈਗੀ, ਉਹ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਇੱਕ ਬੇਨਤੀ ਦੁਬਾਰਾ ਫੇਰ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਸਾਨੂੰ ਜਿਹੜਾ ਕਮੈਂਟ ਛੱਡ ਸਕਦੇ ਹੋ ਜਾਂ ਫਿਰ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦਿੱਤੇ ਗਏ ਨੰਬਰ ਦੇ ਉੱਪਰ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਧੰਨਵਾਦ।